ਗੁਰਦਾਸਪੁਰ ਤੋਂ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਵਿਧਵਾ ਮਾਂ ਦੇ ਪੁੱਤ ਦੀ ਕੈਨੇਡਾ ਦੇ ਵਿੱਚ ਦਿਲ ਦਾ ਦੌਰਾ ਪੈਣ ਕਰ ਲ ਮੌਤ ਹੋ ਗਈ ਹੈ ਇਸ ਦਾ ਕਾਰਨ ਵਿਧਵਾ ਮਾਂ ਤੇ ਦੁੱਖ ਦਾ ਪਹਾੜ ਵੀ ਡਿੱਗ ਚੁੱਕਿਆ ਇੱਕ ਸਾਲ ਪਹਿਲਾਂ ਕੱਡਾ ਚੁੱਕ ਕੇ ਪੁੱਤ ਦੇ ਚੰਗੇ ਭਵਿੱਖ ਲਈ ਕੈਨੇਡਾ ਭੇਜਿਆ ਸੀ ਇਸ ਮੰਦਿਰ ਜਾਣਕਾਰੀ ਸਾਂਝੀ ਕਰਦੇ ਹੋਏ ਮ੍ਰਿਤਕ ਦੀ ਮਾਂ ਸਰਬਜੀਤ ਕੋਰ ਤੇ ਪਰਿਵਾਰਿਕ ਮੈਂਬਰਾਂ ਨੇ ਦੱਸਿਆ ਕਿ ਸਤਵਿੰਦਰ ਸਿੰਘ ਇੱਕ ਸਾਲ ਪਹਿਲਾਂ 5 ਅਪ੍ਰੈਲ 2023 ਨੂੰ ਰੋਜ਼ੀ ਰੋਟੀ ਲਈ ਵਿਦੇਸ਼ ਗਿਆ ਸੀਗਾ ਸਤਵਿੰਦਰ ਸਿੰਘ ਹਰ ਰੋਜ਼ ਸਵੇਰੇ ਆਪਣੀ ਮਾਂ ਨੂੰ ਫੋਨ ਕਰ ਦਾਸੀ ਪਾਲ ਨੂੰ ਜਦੋਂ ਫੋਨ ਨਹੀਂ ਆਇਆ ਤਾਂ ਮਾਤਾ ਸਰਬਜੀਤ ਕੋਲ ਨੇ ਕਈ ਵਾਰ ਫੋਨ ਕੀਤਾ ਪਰ ਕਿਸੇ ਨੇ ਨਹੀਂ ਚੁੱਕਿਆ ਜਿਸ ਤੋਂ ਬਾਅਦ ਇੱਕ ਹੋਰ ਨੌਜਵਾਨ ਨੇ ਫੋਨ ਤੇ ਦੱਸਿਆ ਕਿ ਸਤਵਿੰਦਰ ਸਿੰਘ ਦੀ ਦਿਲ ਦਾ ਦੌਰਾ ਪੈਣ ਕਰਕੇ ਮੌਤ ਹੋ ਚੁੱਕੀ ਹੈ ਤੇਜਵੀਰ ਸਿੰਘ ਨੇ ਦੱਸਿਆ ਕਿ ਉਸ ਦਾ ਪਰਾ ਗੁਰਦਾਸਪੁਰ ਮਾਡਰਨ ਸੀਨੀਅਰ ਸਕੂਲ ਤੋਂ ਪੜ੍ਹਾਈ ਕਰਕੇ ਕੈਨੇਡਾ ਵਿੱਚ ਚਲਾ ਗਿਆ ਸੀ ਇੱਥੇ ਦੱਸ ਜਾਈਏ ਕਿ ਮ੍ਰਿਤਕ ਸੁਤਵਿੰਦਰ ਸਿੰਘ ਦੇ ਪਿਤਾ ਦੀ ਕ੍ਰੀਪ 5 ਸਾਲ ਪਹਿਲਾਂ ਮੌਤ ਹੋ ਗਈ ਸੀ ਤੇ ਉਹ ਆਪਣੀ ਮਾਂ ਦੀ ਮਦਦ ਨਾਲ ਪੜ੍ਹਾਈ ਕਰ ਰਿਹਾ ਸੀ ਸੁਤਵਿੰਦਰ ਸਿੰਘ ਦੀ ਮੌਤ ਤੋਂ ਬਾਅਦ ਪਿੰਡ ਦੇ ਵਿੱਚ ਲਗਾਤਾਰ ਸੋਗ ਦੀ ਲਹਿਰ ਵੀ ਜਿਹੜੀ ਦੇਖਣ ਨੂੰ ਮਿਲ ਰਹੀ ਹੈ ਮੇਰਾ ਬੇਟਾ 12 ਦੇ ਸੈਚ ਗਿਆ ਹੈ ਸਾਡੇ ਪਾਪਾ ਦੀ ਡੈਥ ਹੋ ਗਈ ਛੋਟਾ ਹੀ ਜਦੋਂ ਦੇ ਪਾਪਾ ਦੇ ਤਾਂ ਸੋਲ ਵੀ ਬੜੀ ਮੁਸ਼ਕਲ ਏ ਕਿ ਕਿ ਲਾ ਜਮੀਨ ਨਾ ਬੜੀ ਮੁਸ਼ਕਲ ਆਪਣੇ ਪੁੱਤ ਨੂੰ ਪਾਲ ਲਿਆ ਫੇਰ ਮੜ ਕੇ ਭੜਾਇਆ ਬਹੁਤ ਮੁਸਕਰ ਵੇੜਾ ਅਗੇ ਬਾਹਰ ਭੇਜਿਆ ਕਰਜਾ ਕਰਜਾ ਚੁੱਕ ਕੇ ਮੈਂ ਬਾਹਰ ਭੇਜਿਆ ਮੇਰਾ ਪੁੱਤ ਬਾਹਰ ਗਿਆ ਉੱਥੇ ਪੜਨ ਵਾਸਤੇ ਅਜੇ 1 ਸਾਲ ਨਹੀਂ ਹੋਇਆ ਘਟੇ ਕਿੰਨਾ ਜੇ ਮੇਰਾ ਪੁੱਤ ਨੂੰ ਪਤਾ ਨਹੀਂ ਰਾਤ ਸੁੱਤਿਆ ਕੀ ਹੋ ਗਿਆ ਸੁੱਤੇ ਹਾਂ ਪਤਾ ਨਹੀਂ ਮੈਨੂੰ ਕੀ ਹੋ ਗਿਆ ਪਿਲੋਂ ਗੱਲ ਕੀਤੀ ਮੇਰੇ ਨਾਲ ਸ਼ਨੀਵਾਰ ਉਸ ਦਿਰੇ ਬਹੁਤ ਸੋਣੀ ਗੱਲ ਕੀਤੀ ਬਾਅਦ ਵਿੱਚ ਅਗਲੇ ਦਿਨ ਮੈਂ ਕਾਲ ਕਰਾਂ ਮੇਰੇ ਪੁੱਤ ਨੇ ਫੋਨ ਹੀ ਨਹੀਂ ਮੈਨੂੰ ਕੀਤਾ ਰਾਹ ਤਾਂ ਪਤਾ ਨਹੀਂ ਕੀ ਹੋ ਗਿਆ ਮੇਰੀ ਬੁੱਤੀ ਨਾ ਮੇਰੀ ਗਰੀਬ ਬਣੀ ਦੀ ਮਦਦ ਕਰੋ ਮੇਰਾ ਪੁੱਤ ਆ ਜੀ ਇੱਥੇ ਹੋਰ ਵੀ ਮੇਰੀ ਕਿਰਪਾ ਖੰਮਾ ਦੇ ਤਾਂ ਕਰੋ ਜੋ ਹੋਈ ਕਰ ਸਕਦੇ ਜੀ ਇਹ ਨਾ ਚਲੋ ਜੀ ਅੱਜ 11 ਕ ਮਹੀਨੇ ਹੋ ਗਏ 15ਵੇਂ ਮਹੀਨੇ ਹੋਣਾ ਮਸਾਲ 2 ਤਰੀਕ ਨੂੰ ਕਦਾ ਕੋਈ ਨੂੰ ਕੁਝ ਪਤਾ ਲੱਗਾ ਉੱਥੋਂ ਕਿਵੇਂ ਹੋਇਆ ਜਾਂ ਸਰ ਕਿਵੇਂ ਸਾਰਾ ਪਾਣਾ-ਬਾਪਿਆ ਕਿਸ ਨੇ ਦੱਸਿਆ ਹੋਵੇ ਫੋਨ ਤੇ ਉਹ ਨਹੀਂ ਇਹ ਗੱਲ ਗਈ ਆ ਆਪਣੀ ਬਿਊਟੀ ਤੋਂ ਆਇਆ ਇਹ 11 ਵਜੇ ਰੋਟੀ ਖਾ ਕੇ ਉਹ ਸੁੱਤਾ ਹੀ ਤੇ ਰਾਜਮਾ ਪੀ ਹੈਗੇ ਸਵੇਰੇ ਸਬਜ਼ੀ ਬਣਾਉਣੀ ਆ ਬਾਅਦ ਵਿੱਚ ਸੁੱਤਿਆਂ ਪਤਾ ਨਹੀਂ ਲੱਗਾ ਕੀ ਹੋਇਆ ਸੁੱਤਿਆਂ ਟੈਗ ਹੋ ਗਏ ਉੱਥੇ ਕੰਮ ਪਤਾ ਨਹੀਂ ਕਿੱਥੇ ਕਿੱਦਾਂ ਲੱਗਾ ਹੈ ਕੰਮ ਤੇ ਨਾਲ ਫੋਟੋਗ੍ਰਾਫੀ ਦਾ ਵੀ ਕਰਦਾ ਹੈ ਕੰਮ ਉੱਥੇ ਦੇ ਨਾਲ ਹੋਰ ਵੀ ਕੰਮ ਕਰਦਾ ਏ ਉਹ ਇਹ ਮੇਰਾ ਪੁੱਤ بڑا ਬੀਬਾ ਨਾਲ ਪੜਾਈ ਵੀ ਕਰਦਾ ਏ ਮੇਰਾ ਪੁੱਤੋ ਕਮਰੇ ਦੇ ਵਿੱਚ ਹੀ ਕਿਆ ਕਰੇ ਜੇ ਕਦੇ ਬਾਹਰ ਕਮਰੇ 'ਚ ਰਾਤ ਸੁੱਤੇ ਆਇਆ ਹੋ ਗਿਆ ਚੰਗਾ ਭਲਾ ਆਇਆ ਸੋੰਖਾ ਮਤੋਂ ਆਪਣੇ ਆਣ ਕੇ ਰੋਟੀ ਖਾਦੀ ਆ 11 ਵਜੇ ਕਹਿੰਦੇ ਸੁੱਤਾ ਪਤਾ ਨਹੀਂ ਕੀ ਹੋਇਆ ਕਦਮ ਕਹਿੰਦੇ ਨੀਲਾ ਹੋ ਗਿਆ ਮੂੰਹ 'ਚੋਂ ਚੱਗ ਵਗਣ ਏ ਵੀ ਮੇਰੇ ਪੁੱਤ ਤੇ ਮੈਂ ਸਵੇਰੇ ਫੋਨ ਲਾਵਾਂ ਮੇਰੇ ਪੁੱਤੀ ਨੇ ਹੋਂ ਨਹੀਂ ਚੁੱਕਿਆ ਮੈਂ ਫੋਨ ਲਾਈ ਗਈ ਫਿਰ ਉੱਥੋਂ ਕਿਸੇ ਕੋਰੇ ਨੇ ਫੋਨ ਚੁੱਕਿਆ ਬਾਅਦ ਵਿੱਚ ਉਹਨਾਂ ਨੇ ਗੱਲ ਕੀਤੀ ਮੈਨੂੰ ਸਮਝ ਨਾ ਲੱਗੀ ਸਿਰ ਪੰਜਾਬੀ ਮੁੰਡੇ ਨੇ ਗੱਲ ਕੀਤੀ ਉਹਨਾਂ ਨੇ ਕਿਹਾ ਵੀ ਆ ਇਦਾਂ ਹੋਇਆ ਬੰਨਾ 11 ਵਜੇ ਆਣ ਕੇ ਰੋਟੀ ਖਾਧੀ ਆ ਰੋਟੀ ਖਾ ਕੇ ਤੇ ਸੁੱਤਾ ਵਾ ਤੇ ਉਹ ਤੇ ਵੀ ਸਬਜੀ ਸਾਰੇ ਬਣਾਉਣ ਵਾਸਤੇ ਰਾਜਮਾ ਭੇਗਿਆ ਜਾ ਵਾ ਤੇ ਮੁੜ ਕੇ ਸੁੱਤਿਆਂ ਕਹਿੰਦੇ ਪਤਾ ਨਹੀਂ ਲੱਗਾ ਸਾਨੂੰ ਕੀ ਬਣਿਆ ਮਨਾਂ ਤੁਸੀਂ ਰੇ ਦੇਖਿਆ ਜਦੋਂ ਮੈਂ ਫੋਨ ਕਰਨ ਲਈ ਜਦੋਂ ਫੋਨ ਨਹੀਂ ਹੁੰਨੇ ਚੁੱਕਿਆ ਮੇਰੀ ਗਰੀਬਨੀ ਦੀ ਮਦਦ ਕਰੀ ਜੇ ਮੇਰਾ ਬੱਚਾ ਹੀ ਆਜੇ ਉਹ আর ਵੀ ਮੇਰੀ ਹਲਫ ਕੀਤੀ ਜਾਵੇ ਮੇਰਾ ਆਸਰਾ ਨਹੀਂ ਕੋਈ ਰਿਆ ਮੇਰਾ ਕੋਈ ਆਸਰਾ ਨਹੀਂ ਰਿਆ ਮੇਰਾ ਪੁੱਤ ਹੀ ਕੋਈ ਕੁਮਰਾ ਪੁੱਤ ਹੀ ਉਹ ਵੀ ਚਲ ਗਿਆ ਉਹ ਪੁੱਤ ਚਲ ਗਿਆ ਉਹ ਨਹੀਂ ਤਾਂ ਤੇ ਪਾਪਾ ਵੀ ਹੈ ਨਹੀਂ 2013 ਚ ਇਹਦੇ ਡੈਡੀ ਦੀ ਡੈਥ ਹੋ ਗਈ ਤੇ ਮੁੜ ਕੇ ਪਹਿਲਾਂ ਇਹਦੇ ਤਾਇ ਦੀ ਹੋ ਗਈ ਫਿਰ ਇਹਦੇ ਡੈਡੀ ਦੀ ਹੋ ਗਈ ਵਿੱਚ ਚਾਚੇ ਦੀ ਹੋ ਗਈ ਬਾਅਦ ਚ ਉਹ ਤੇ ਚਾਚੀ ਦੀ ਵੀ ਹੋ ਗਈ ਤੇ ਬਾਅਦ ਬਜੁਰਗਾਂ ਦੀ ਮਾਤਾ ਦੇ ਦਾਦੀ ਦਾਦਾ ਉਹਨਾਂ ਦੀ ਬਹੁਤ ਹੋ ਗਈ 1 ਸਾਲ ਨਹੀਂ ਹੋਇਆ 1.5 ਸਾਲ ਹੋਇਆ ਵਾ ਇਹਦੇ ਚਾਚੇ ਦਾ ਪੁੱਤਰ ਸੀ ਉਹ ਵੀ ਗਰੇਨ ਚ ਲੁੰਦਾ ਸੀ ਉਹ ਅੰਮਾਲੇ ਉਹ ਵੀ ਉੱਥੇ ਜਿੱਦਾਂ ਅਚਨ ਚੇਤਿ ਮੌਤ ਹੋਈ ਤੇ ਹੁਣ ਜਿ ਸਾਲ 1.5 ਤੋਂ 2 ਹੈ ਤੇ ਹੁਣ ਆ ਜਿਹੜੀ ਛੱਟ ਪੈ ਗਈ ਹੈ ਬਹੁਤ ਵੱਡੀ ਸਰਵੇਰੀ ਹੈ ਜਿਹਦਾ ਅਸੀਂ ਆਪਣੇ ਮੂੰਹ ਬਿਆਨ ਹੀ ਕੋਈ ਕਰਨ ਜੁਗਾਂ ਦੀ ਨਾ ਅਸੀਂ ਨੂੰ ਕੋਈ ਹੌਸਲਾ ਦੇਣ ਜੁਗਾਂ ਕਿ ਕਦੇ ਆਸਰੇ ਨੂੰ ਹੌਸਲਾ ਦੇਗੀ ਬਾਕੀ ਅਸੀਂ ਸਰਕਾਰ ਕੋ ਪੰਜਾਬ ਸਰਕਾਰ ਨੂੰ ਜਾਂ ਸਿੱਧ ਸਰਕਾਰ ਕੋ ਲੋਕ ਭਲਾਈ ਸੰਸਥਾ ਤੋਂ ਬੇਨਤੀ ਕਰਨੇ ਹਾਂ ਹੱਥ ਜੋੜ ਕੇ ਵੀ ਕੋਈ ਇਹ ਪ੍ਰਵਾਦ ਦੀ ਮਦਦ ਕੀਤੀ ਜਾਵੇ ਇਹ ਆਰਥਿਕ ਪੱਖੋਂ ਬਹੁਤ ਗਰੀਬ ਪਰਿਵਾਰ ਆ ਜਿਹੜੀ ਇੱਕ ਗੱਲਾ ਪੜੀ ਹੈ ਇੱਕ ਕਿਲੇ ਜਿ ਤੁਹਾਨੂੰ ਪਤਾ ਰੋਟੀ ਵੀ ਨਹੀਂ ਚੱਲਦੀ ਤੇ ਪਤਾ ਨਹੀਂ ਇੱਕ ਇਸ ਤਰੀਕੇ ਨਾਲ ਆਪਣਾ ਟਾਈਮ ਪਾਸ ਕਰਦੀ ਪਿੱਛਾ ਕਰਜ਼ਾ ਚੁੱਕ ਕੇ ਬਾਤ ਜੀ ਹਾਂ ਜੀ ਹਾਂ ਜੀ ਕਰਜ਼ਾ ਚੁੱਕ ਕੇ ਕੋਈ ਰਿਸ਼ਤੇਦਾਰੋਂ ਫੜ ਫੁੱੜ ਕੇ ਸਾਰੇ ਮਦਦ ਕੀਤੀ ਥੋੜੀ ਬੋਤੀ ਜਨੀ ਨਹੀਂ ਕਰਨ ਯੋਗ ਸੀ ਤੇ ਉਹ ਇੱਕ ਸਾਲ ਹੋਇਆ ਬਾਹਰ ਗਏ ਨੂੰ ਚਾਲ ਵੀ ਨਹੀਂ ਹੋਇਆ ਜੇ ਤੇ ਆ ਤੈਨ 31 ਤਰੀਕ ਨੂੰ ਸਵੇਰੇ 7 7:08 ਵਜੇ 8:10 ਵਜੇ ਫੂਨਾਗਲ ਦੀ ਡੈਥ ਹੋ ਗਈ ਆ ਤੇ ਉਦੋਂ ਦੇ ਰੋ ਰੋ ਕੇ ਕਲਾ ਬੁਰਾ ਹਾਲ ਹੋ ਵੈਕ ਪਰਵਾਰ ਦਾ ਸਾਰੇ ਦਾ ਕੋਈ ਕਹਿਣੋ ਹੀ ਗੱਲ ਨਹੀਂ ਜੀ ਹੋਰ ਕੋਈ ਲਫ਼ਜ਼ ਸਾਡੇ ਕੋਲ ਨਹੀਂ ਹੈਗਾ ਜਿਹੜਾ ਅਸੀਂ ਤੇ ਸਰਕਾਰਾਂ ਕੋਈ ਬੇਨਤੀਆਂ ਤਾਂ ਲੋਕ ਭਲਾਈ ਸੰਸਥਾ ਜਿਹੜੀ ਆ ਉਹਨਾਂ ਨੂੰ ਬੇਨਤੀ ਕਰਾਂਗੇ ਵੀ ਇੱਕ ਸਾਡੇ ਬੱਚੇ ਦੀ ਬਾਹਰੋਂ ਸੰਸਥਾ ਕੋਈ ਮਦਦ ਕਰੇ ਤੇ ਉਹ ਉਦਾਸ ਇੱਥੇ ਡੈੱਡ ਬੱਡੀਆਂ ਜੇ ਉਹ